ਜਿਹੜਾ ਦੂਜਾ ਸੀ, ਜਿਹੜਾ ਸੰਗਤ ਕਰਨ ਚੱਲਿਆ ਸੀ, ਜਿਹੜਾ ਸੰਗਤ ਕਰਕੇ ਆ ਰਿਹਾ ਸੀ, ਉਹ ਵੀ ਮਨ ਵਿੱਚ ਸੋਚਦਾ ਕਿ ਬਾਬਾ ਜੀ ਤੁਹਾਡੀ ਸੰਗਤ ਕਰਕੇ ਚੱਲਿਆ ਤੇ ਮੈਂ ਕੀ ਦੱਸਾਂਗਾ ਆਪਣੇ ਦੋਸਤ ਨੂੰ ਵੀ ਮੈਨੂੰ ਕੀ ਮਿਲਿਆ। ਇਸ ਤਰ੍ਹਾਂ ਸੋਚਦਾ ਸੋਚਦਾ ਉਹ ਜਿਹੜਾ ਨਾ ਬੇਧਿਆਨੀ ਜਿਹੀ ਵਿੱਚ ਪੈਰ ਇੱਕ ਕਿੱਕਰ ਦੇ ਕੰਡੇ ਤੇ ਉਹਦਾ ਪੈ ਗਿਆ। ਕੰਡਾ ਬੜਾ ਤਿੱਖਾ ਸੀ, ਕੰਡਾ ਸਿੱਧਾ ਤਲੀ ਵਿੱਚ ਧੱਸ ਗਿਆ। ਉਹਨੇ ਜਦੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਬੜੀ ਮੁਸ਼ਕਲ ਨਾਲ ਨਿਕਲਿਆ ਤੇ ਪੈਰ ਉਹਦਾ ਸੁੱਜ ਗਿਆ ਤੇ ਥੋੜ੍ਹਾ ਜਿਹਾ ਜਿਹੜਾ ਸੀ ਨਾ ਉਹ ਲੰਗੜਾ ਕੇ ਚੱਲਣ ਲੱਗਾ, ਕਿਉਂਕਿ ਭਾਰ ਨਹੀਂ ਸੀ ਪੈਂਦਾ ਪੈਰ ਉੱਤੇ। ਤੇ ਜਿਹੜਾ ਉਹ ਥਾਂ ਸੀ ਉਹਨਾਂ ਨੇ ਮੁਕੱਰਰ ਕੀਤੀ ਸੀ, ਦੋਨੋਂ ਮਿੱਤਰ ਜਿਹੜੇ ਸੀ ਉੱਥੇ ਇਕੱਠੇ ਹੋਏ ਤੇ ਆਪਸ ਵਿੱਚ ਪੁੱਛਦੇ ਆ ਵੀ ਤੈਨੂੰ ਕੀ ਮਿਲਿਆ, ਤੇ ਉਹ ਕਹਿੰਦਾ ਤੈਨੂੰ ਕੀ ਮਿਲਿਆ। ਉਹ ਜਿਹੜਾ ਸੀ ਨਾ ਉਹ ਕਹਿੰਦਾ ਵੀ ਮੈਂ ਜਦੋਂ ਵਾਪਸ ਆਇਆ ਵਾਂ ਮੈਨੂੰ ਠੁੱਡਾ ਵੱਜਿਆ ਵਾ ਤੇ ਰਸਤੇ ਵਿੱਚ ਮੈਂ ਦੇਖਿਆ ਕੀ ਆ ਵੀ ਇੱਕ ਭਾਂਡਾ ਵਾ, ਉਹਦੇ ਉਹਦਾ ਮੂੰਹ ਬੰਨਿਆ ਹੋਇਆ ਕੱਪੜੇ ਨਾਲ, ਤੇ ਉਹਦੇ ਵਿੱਚੋਂ ਮੈਨੂੰ ਇੱਕ ਸੋਨੇ ਦੀ ਮੋਹਰ ਮਿਲੀ। ਆਹ ਦੇਖ, ਮੈਨੂੰ ਤਾਂ ਸੋਨੇ ਦੀ ਮੋਹਰ ਮਿਲੀ ਆ। ਪਰ ਭਾਂਡਾ ਸਾਰਾ ਨਹੀਂ ਸੀ ਭਰਿਆ, ਜਿਹੜਾ ਸੀ ਨਾ ਭਾਂਡਾ ਉਹ ਬਾਕੀ ਜਿਹੜਾ ਸੀ ਉਹਦੇ ਥੱਲੇ ਕੋਲੇ ਹੀ ਕੋਲੇ ਸਨ। ਤੈਨੂੰ ਕੀ ਮਿਲਿਆ ਵਾ? ਕਹਿੰਦਾ ਵੀ ਮੈਨੂੰ ਤੇ ਨਾ ਕਿੱਕਰ ਦਾ ਕੰਡਾ ਚੁੱਭ ਗਿਆ ਤੇ ਮੈਂ ਪੱਟੀ ਬੰਨੀ ਹੋਈ ਆ, ਖੂਨ ਨਿਕਲਦਾ ਪਿਆ, ਪੈਰ ਤੇ ਭਾਰ ਨਹੀਂ ਪੈਂਦਾ। ਤੇ ਉਹ ਦੋਸਤ ਦੂਜਾ ਜਿਹੜਾ ਵੈਸ਼ੀਆ ਕੋਲ ਗਿਆ ਸੀ ਉਹ ਕਹਿੰਦਾ ਹੁਣ ਦੱਸ, ਮੈਂ ਤੈਨੂੰ ਇੰਨੇ ਦਿਨਾਂ ਤੋਂ ਕਹਿ ਰਿਹਾ ਵੀ ਸਮਾਂ ਬਰਬਾਦ ਨਾ ਕਰ, ਇਹ ਸੰਗਤ 'ਚ ਜਾਣ ਦਾ ਕੰਮ ਛੱਡ ਦੇ। ਜਿੱਥੇ ਮੈਂ ਗਿਆ ਮੈਨੂੰ ਸੋਨਾ ਮਿਲਿਆ ਤੇ ਤੂੰ ਗਿਆ ਤੇ ਪੈਰ ਵਿੱਚ ਕੰਡਾ ਵੱਜਿਆ। ਤੂੰ ਦੱਸ ਦੱਸ ਵੀ ਸੰਗਤ ਚੰਗੀ ਆ ਕਿ ਮੇਰਾ ਜਿਹੜਾ ਮੈਂ ਕੰਮ ਕਰਦਾ ਨਾਚ ਵੇਖਣ ਜਾਨਾ ਉਹ ਚੰਗਾ ਵਾ? ਗੁਰੂ ਪਿਆਰਿਓ, ਉਹਦੇ ਉੱਤੇ ਸੰਗਤ ਦਾ ਗਹਿਰਾ ਅਸਰ ਪੈ ਗਿਆ ਸੀ। ਕਹਿੰਦਾ ਵੀ ਮੈਂ ਨਹੀਂ ਫੈਸਲਾ ਕਰਾਂਗਾ, ਤੂੰ ਇੱਕ ਕੰਮ ਕਰ, ਮੱਥਾ ਨਾ ਟੇਕੀ, ਜਿਸ ਗੁਰੂ ਕੋਲ ਮੈਂ ਜਾਨਾ ਵਾਂ ਉਹਦੇ ਤੋਂ ਪੁੱਛ ਲਾਂਗੇ ਕਿ ਮੇਰਾ ਸੰਗਤ 'ਚ ਜਾਣਾ ਚੰਗਾ ਵਾ ਜਾਂ ਤੇਰਾ ਵੈਸ਼ਿਆ ਦੇ ਕੋਠੇ ਤੇ ਜਾਣਾ ਚੰਗਾ ਵਾ। ਚੱਲ ਫਿਰ ਦੋਨੋਂ ਮਿੱਤਰ ਜਿਹੜੇ ਚੱਲ ਪਏ। ਜਦੋਂ ਗੁਰੂ ਸਾਹਿਬ ਜੀ ਨੂੰ ਜਾ ਕੇ ਦੱਸਿਆ, ਮਹਾਰਾਜ ਜੀ ਅਸੀਂ ਵਾਪਸ ਆ ਗਏ ਹਾਂ, ਅਸੀਂ ਦੋਨਾਂ ਨੇ ਇੱਕ ਸ਼ਰਤ ਲਾਈ ਸੀ, ਇਹ ਮਾੜੇ ਰਸਤੇ ਜਾਂਦਾ ਸੀ ਤੇ ਮੈਂ ਸੰਗਤ ਵਿੱਚ ਆਉਂਦਾ ਹਾਂ, ਇਹਨੂੰ ਵਾਪਸੀ ਤੇ ਸੋਨੇ ਦੀ ਮੋਹਰ ਮਿਲੀ ਆ ਤੇ ਮੇਰੇ ਪੈਰ ਵਿੱਚ ਸੂਲ ਜਿਹੜੀ ਉਹ ਚੁੱਭ ਗਈ ਆ, ਬਹੁਤ ਦਰਦ ਹੋ ਰਿਹਾ। ਹੁਣ ਸਾਨੂੰ ਦੱਸੋ ਵੀ ਰਸਤਾ ਕਿਹਦਾ ਚੰਗਾ ਵਾ, ਮੇਰਾ ਜਾਂ ਇਹਦਾ?